ਸਤਿ ਸ਼੍ਰੀ ਅਕਾਲ ਜੀ। ਅੱਜ ਫੇਰ ਤੋਂ ਬਹੁਤ ਸੋਹਣੀਆਂ ਕਲੈਕਸ਼ਨ ਆਈਆਂ ਨੇ, ਕਲਰ ਵੀ ਬਹੁਤ ਸੋਹਣੇ ਨੇ। ਸੋ ਇਹ ਵਾਲੇ ਸੂਟ ਨੇ ਜਿਹੜੇ ਪਿਓਰ ਕਾਟਨ ਦੇ ਹੋਣਗੇ, ਮਲਮਲ ਕਾਟਨ ਦਾ ਜਿਹੜਾ ਦੁਪੱਟਾ ਰਹੇਗਾ, ਵੱਡੇ ਪਨੇ ਵਿੱਚ ਰਹਿਣਗੇ। 175 ਸ਼ਰਟ ਦਾ ਫੈਬਰਿਕ ਰਹੇਗਾ ਤੇ 2 ਮੀਟਰ ਜਿਹੜਾ ਬਾਟਮ ਦਾ ਫੈਬਰਿਕ ਰਹੇਗਾ। ਇਹ ਵੀ ਪਿਓਰ ਕੈਮਰਿਕ ਕਾਟਨ ਦੇ ਸੂਟ ਨੇ, ਪ੍ਰਿੰਟਡ ਨੇ, ਆਲ ਓਵਰ ਸੂਟ ਰਹੇਗਾ। ਦੁਪੱਟਾ ਵੀ ਮਲਮਲ ਦਾ ਰਹੇਗਾ, ਬਾਕਸ ਪ੍ਰਿੰਟਿੰਗ ਰਹੇਗੀ ਦੁਪੱਟੇ ਤੇ। ਬਹੁਤ ਸੋਹਣੇ ਕਲਰ ਨੇ, ਸਾਰੇ ਕਲਰ ਹੀ ਗਰਮੀਆਂ ਅਕੋਰਡਿੰਗ ਲਾਈਟ ਸ਼ੇਡ ਦੇ ਵਿੱਚ ਨੇ, ਬਹੁਤ ਪਿਆਰੇ ਕਲਰ ਨੇ। ਤੁਸੀਂ ਕੋਈ ਵੀ ਸੂਟ ਹੈ ਜਿਹੜਾ ਇਹਨਾਂ ਵਿੱਚੋਂ ਲੈ ਸਕਦੇ। ਇਹ ਮਸਲੀਨ ਦਾ ਸੂਟ ਰਹੇਗਾ, ਸ਼ਰਟ ਦੇ ਨੈਕ ਤੇ ਤੇ ਪੈਨਲਸ ਦੇ ਵਿੱਚ ਜਿਹੜਾ ਵਰਕ ਰਹੇਗਾ ਤੇ ਸਲੀਵਸ ਤੇ ਵਰਕ ਰਹੇਗਾ। ਮਸਲੀਨ ਦਾ ਦੁਪੱਟਾ ਟਾਈ ਡਾਈ ਰਹੇਗਾ। ਇਹ ਪਿਓਰ ਕੈਮਰਿਕ ਕਾਟਨ ਦੇ ਸੂਟ ਨੇ। ਇਹਨਾਂ ਨਾਲ ਵੀ ਆਪਾਂ ਨੇ ਲਾਈਟ ਟੋਨ ਹੀ ਦਿੱਤੀ ਹੋਈ ਹੈ, ਕਿਉਂਕਿ ਸਾਰਿਆਂ ਨਾਲ ਬਾਟਮ ਹੈ ਜਿਹੜੀ ਵਾਈਟ ਰਹੇਗੀ, ਆਫ ਵਾਈਟ ਰਹੇਗੀ। ਦੁਪੱਟੇ ਵੀ ਆਫ ਵਾਈਟ ਕੋਟਾ ਡੋਰੀਆ ਦੇ ਰਹਿਣਗੇ। ਗਰਮੀਆਂ ਦੇ ਲਈ ਲਾਈਟ ਸ਼ੇਡ ਜਿਹੜੇ ਤੁਹਾਨੂੰ ਮਿਲਣਗੇ। ਉਹ ਦੁਪੱਟਾ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ। ਤੁਸੀਂ ਕੋਈ ਵੀ ਸੂਟ ਹੈ ਜਿਹੜਾ ਆਰਡਰ ਕਰ ਸਕਦੇ ਹੋ, ਪ੍ਰਾਈਸ ਨਾਲ ਮੈਂਸ਼ਨ ਹੈ, ਫ੍ਰੀ ਸ਼ਿਪਿੰਗ ਰਹੇਗੀ। ਇਹ ਪਿਓਰ ਔਰਗੈਂਜ਼ਾ ਦੇ ਸੂਟ ਨੇ, ਨਾਲ ਕਰੇਪ ਦੀ ਬਾਟਮ ਰਹੇਗੀ ਇਹਨਾਂ ਨਾਲ। ਪਰ ਮੀਟਰ ਦੇ ਹਿਸਾਬ ਨਾਲ ਤੁਸੀਂ ਫੈਬਰਿਕ ਹੈ ਜਿਹੜਾ ਲੈ ਸਕਦੇ ਹੋ। ਸਿੰਗਲ ਸ਼ਰਟ ਵੀ ਜਿਹੜੀ ਆਰਡਰ ਕਰ ਸਕਦੇ ਹੋ।